ਅਮਨਦੀਪ ਕੌਰ ਵੀਰੇ।
ਜੋ ਅੱਜ ਘਟਨਾ ਹੋਈ ਹੈ ਜੀ, ਕੀ ਹੋਇਆ ਸਾਰਾ ਦੱਸੋ।
ਵੀਰੇ, ਮੇਰਾ ਛੋਟਾ ਬੇਟਾ ਸੀਗਾ।
ਜੀ।
ਪੱਤੋ ਨਿਹੰਗਾਂ ਕੋਲ।
ਹਾਂਜੀ।
ਹਜੇ ਹਫਤਾ ਕੀ ਹੋਇਆ ਸੀ ਵੀਰੇ, ਥੋੜਾ ਜਿਹਾ ਵੀ ਗਲਤ ਸੁਸਾਇਟੀ ਵਿੱਚ ਪੈ ਗਿਆ ਸੀਗਾ।
ਹਾਂਜੀ।
ਤੇ ਅੱਜ ਉਹਨਾਂ ਨੇ ਗਜਾ ਕਰਨ ਭੇਜਿਆ ਸੀ, 4-5 ਦਿਨ ਹੋ ਗਏ ਸੀਗੇ।
ਜੀ।
ਤੇ ਚਲੋ ਵੀਰੇ, ਬੱਚਾ ਹੈਗਾ, ਕਿਹੜਾ ਬਾਹਲਾ ਵੱਡਾ ਹੈਗਾ। ਉਹ ਮੋਟਰਸਾਈਕਲ ਲੈ ਕੇ ਨਿਹਾਲੇ ਵਾਲੇ ਆ ਗਿਆ, ਇੱਥੇ ਚਾਹ ਵਾਲੇ ਕੋਲ ਇੱਕ ਮੋਟਰਸਾਈਕਲ ਖੜਾ ਗਿਆ। ਮੈਨੂੰ ਫੋਨ ਆ ਗਿਆ ਵੀ ਮੰਮੀ, ਉਹਨਾਂ ਦਾ ਮੋਟਰਸਾਈਕਲ ਉੱਥੇ ਆ, ਵੀ ਦੱਸ ਦਿਓ।
ਜੀ।
ਤੇ ਉਹਨਾਂ ਨੇ ਕਿਤੇ, ਚਲੋ ਮੇਰਾ ਬੇਟਾ ਉਹਨਾਂ ਦੇ ਹੱਥ ਲੱਗ ਗਿਆ। ਉਹਨਾਂ ਨੇ ਕੁੱਟ, ਤੁਸੀਂ ਦੇਖਿਆ ਵੀਰੇ ਕਿੰਨਾ ਕੁੱਟਿਆ ਉਹਨਾਂ ਨੇ, ਮੇਰੇ ਬੇਟੇ ਨੂੰ ਕੁੱਟ-ਕੁੱਟ ਕੇ ਮਾਰਤਾ।
ਬੇਟੇ ਦਾ ਨਾਂ ਕੀ ਹੈ ਜੀ?
ਨਵਦੀਪ ਸਿੰਘ ਵੀਰੇ।
ਉਮਰ ਕਿੰਨੀ ਦੀ ਹੈ ਜੀ?
20 ਸਾਲ ਦਾ ਹੋਣ ਵਾਲਾ ਸੀ ਵੀਰੇ।
ਜੀ, ਤੇ ਇਹ ਘਟਨਾ ਕਿੰਨੇ ਕੁ ਵਜੇ ਦੀ ਹੈ?
ਵੀਰੇ, ਸਵੇਰ ਦੀ ਗੱਲ ਹੈਗੀ।
ਹਸਪੀਟਲ ਕਿੰਨੇ ਵਜੇ ਲੈ ਕੇ ਆਏ ਤੁਸੀਂ?
ਹਸਪੀਟਲ ਜੀ ਮੈਂ
ਵੀਰੇ, ਉਹਨਾਂ ਨੇ ਮੁੱਕਿਆ ਵਾ ਹੀ ਲਿਆਂਦਾ ਹਸਪੀਟਲ। ਉਹ ਭੱਜ ਗਏ, ਮਤਲਬ ਇਹਨੂੰ ਮਤਲਬ ਬੇਟੇ ਨੂੰ ਉਤਾਰ ਕੇ ਬਸ ਆਪ ਮੇਰਾ ਬ੍ਰਦਰ ਜਦੋਂ ਗਾਲਾਂ ਕੱਢਣ ਲੱਗ ਗਿਆ, ਉਹਨਾਂ ਨੇ ਗੱਡੀ ਸਟਾਰਟ ਕਰਕੇ ਉਹ ਭੱਜ ਗਏ।
ਤੁਸੀਂ ਥਾਣੇ ਦਰਖਾਸਤ ਦਿੱਤੀ ਹੈ?
ਹਾਂਜੀ ਵੀਰਾ, ਗਿਆ ਵਾ।
ਰਣਦੀਪ ਸਿੰਘ ਹੈ ਜੀ।
ਹਾਂਜੀ, ਤੁਹਾਡੇ ਕੀ ਲੱਗਦੇ ਸੀ?
ਮੇਰਾ ਛੋਟਾ ਭਾਈ ਸੀਗਾ ਜੀ।
ਕੀ ਗੱਲਬਾਤ ਹੋਈ ਸਰ?
ਗੱਲਬਾਤ ਜੀ, ਉਹ ਪੱਤੋ ਦਾਖਲ ਕਰਾਇਆ ਵਾ ਸੀਗਾ ਜੀ ਨਿਹੰਗਾਂ ਕੋਲੇ। ਉੱਥੇ ਉਹਨਾਂ ਨੇ ਗਜਾ ਕਰਨ ਭੇਜਤਾ ਸਵੇਰੇ। ਉਹਨਾਂ ਦਾ ਨਾਲ ਹੀ ਮੋਟਰਸਾਈਕਲ ਭਜਾ ਲਿਆ, ਨਾਲੇ ਉੱਥੋਂ ਭੱਜਿਆ ਆ। ਤੇ ਉਦੋਂ ਬਾਅਦ ਉਹਨੂੰ ਲੱਭਣ ਲੱਗ ਗਏ ਮੇਰੇ ਭਾਈ ਨੂੰ। ਲੱਭਦੇ ਲੱਭਦੇ ਉਹਨਾਂ ਦੇ ਹੱਥ ਲੱਗ ਗਿਆ ਤੇ ਜਦੋਂ ਹੱਥ ਲੱਗ ਗਿਆ, ਉਹਨਾਂ ਨੇ ਕੁੱਟਿਆ ਬਹੁਤ ਥਾਣੇ ਵਾਲੀ ਗਲੀ ਵਿੱਚ। ਸਾਰੀ ਮਾਰਕੀਟ ਗਵਾਹ ਗਈ। ਸਾਰਿਆਂ ਦੇ ਸਾਹਮਣੇ ਕੁੱਟਿਆ ਬਹੁਤ ਜ਼ਿਆਦਾ।
ਕੋਈ ਵੀਡੀਓਗ੍ਰਾਫਸ ਹੈ ਉਹਨਾਂ ਦੇ?
ਉਹ ਕੈਮਰੇ ਲੱਗੇ ਹੋਏ ਆ ਜੀ, ਕੈਮਰਿਆਂ 'ਚ ਆ ਜਾਊਗਾ।
ਹੁਣ ਕੀ ਮੰਗ ਕਰਦੇ?
ਸਾਨੂੰ ਤਾਂ ਇਨਸਾਫ ਚਾਹੀਦਾ ਜੀ।
ਸੁਖਵਿੰਦਰ ਸਿੰਘ ਜੀ।
ਇੰਦਰ ਜੀ, ਤੁਹਾਡੇ ਕੀ ਲੱਗਦੇ ਸੀ?
ਮੇਰਾ ਭਾਂਜਾ ਜੀ।
ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਵੱਖ-ਵੱਖ ਲੋਕਾਂ ਵੱਲੋਂ ਵੱਖ-ਵੱਖ ਗੱਲਾਂ ਕੀਤੀਆਂ ਜਾ ਰਹੀਆਂ ਨੇ, ਤੁਹਾਨੂੰ ਕੀ ਲੱਗਦਾ?
ਸਰ, ਇਹ ਆਇਆ ਜੀ, ਮੈਂ ਬਰਨਾਲੇ ਰਹਿਣਾ ਗਾ। ਇਹ ਅੱਜ ਤੋਂ 15 ਕੁ ਦਿਨ ਪਹਿਲਾਂ ਇੱਥੇ ਮਤਲਬ ਨਿਹੰਗ ਪਿੰਡ 'ਚ ਗੇੜਾ ਮਾਰਨ ਆਏ ਸੀ ਮੀਣੀਏ, ਤੇ ਇਹਨਾਂ ਨੂੰ ਮਤਲਬ ਆਪ ਹੀ ਥੋੜਾ ਜਿਹਾ ਨਸ਼ੇ ਪੱਤੇ 'ਚ ਉੱਥੇ ਪਿੰਡ 'ਚ ਟੱਕਰ ਗਿਆ ਸੀਗਾ ਤੇ ਇਹ ਆਪ ਹੀ ਲੈ ਗਏ ਸੀ ਉੱਥੇ, ਕਹਿੰਦੇ ਅਸੀਂ ਨਸ਼ੇ ਪੱਤਾ ਛੁਡਾਵਾਂਗੇ। ਸਾਡੇ ਕੋਲੋਂ ਤਾਂ ਇਕੱਲੇ ਇਹ ਕੱਪੜੇ ਲੈ ਕੇ ਗਏ ਆ ਘਰੇ ਆ ਕੇ। ਉਦੋਂ ਬਾਅਦ ਮੇਰੀ ਸਿਸਟਰ ਤੇ ਮੇਰੀ ਮਾਤਾ ਕੱਲ ਪਰਸੋਂ ਕੱਪੜੇ ਦੇ ਕੇ ਵੀ ਆਏ ਉੱਥੇ ਜਾ ਕੇ। ਉਹ 10 ਦਿਨ 15 ਦਿਨ ਹੋਏ ਆ ਦਾਖਲ ਹੋਏ ਨੂੰ, ਅਜੇ ਅਮਲੀ ਬੰਦਾ ਉਹ, ਤੇ ਉਹਨੂੰ ਮਤਲਬ ਅੱਜ ਉਹਨੂੰ ਗਜਾ ਕਰਨ ਭੇਜਤਾ ਇਹਨਾਂ ਨੇ, ਨਿਹੰਗਾਂ ਨੇ ਪਿੰਡ 'ਚ। ਉਹ ਗਜਾ ਕਰਨ ਗਿਆ ਤੇ ਉੱਥੋਂ ਭੱਜਿਆ ਆਇਆ ਉਹ ਉਹਨਾਂ ਦੇ ਮੋਟਰਸਾਈਕਲ ਲੈ ਕੇ। ਇੱਥੇ ਨਿਹਾਲ ਸਿੰਘ ਆ ਕੇ ਉਹਨੇ ਘਰੇ ਫੋਨ ਕਰਤਾ ਵੀ ਮੈਂ ਐਂ ਕਰਕੇ ਆ ਗਿਆ, ਵੀ ਇੱਥੇ ਆਹ ਜਗ੍ਹਾ ਤੇ ਮੋਟਰਸਾਈਕਲ ਖੜਾ, ਵੀ ਉਹਨਾਂ ਨੂੰ ਕਹਿ ਦੋ ਲੈ ਜਾਣ। ਉਹ ਮਗਰ ਹੀ ਉਹ ਭਾਲਣ ਆ ਗਏ, ਕਿਤੇ ਘੰਟੇ ਅੱਧੇ ਘੰਟੇ ਬਾਅਦ ਮਿਲ ਗਿਆ। ਇੱਥੇ ਜੀ ਬਹੁਤ ਕੁੱਟਿਆ ਮਤਲਬ ਉਹਨਾਂ ਨੇ, ਨਿਹੰਗਾਂ ਨੇ।
ਕਿਉਂ ਕੁੱਟਿਆ?
ਵੀ ਉੱਥੋਂ ਭੱਜ ਕੇ ਆਇਆ।
ਇਸ ਕਰਕੇ ਉਹਨਾਂ ਨੇ ਕੁੱਟਿਆ। ਇੱਥੇ ਸਾਰੀ ਮਾਰਕੀਟ ਹੀ ਗਵਾਹ ਹੈ, ਕੈਮਰਿਆਂ ਦੇ ਵਿੱਚ ਵੀ ਹੈਗੇ ਆ ਉਹ। ਤੇ ਆ ਮੁੰਡੇ ਦੇ ਸੱਟਾਂ ਕਾਫੀ ਸਿਰ ਤੇ, ਢੂਈ ਤੇ, ਆਹ ਗੁੱਟ ਉਹਦੇ ਵੱਢੇ ਹੋਏ ਆ। ਇੱਥੇ ਜਿਵੇਂ ਚਾਕੂ ਕਿਰਚਾਂ ਮਾਰੀਆਂ ਹੁੰਦੀਆਂ, ਇਸ ਤਰ੍ਹਾਂ ਗੁੱਟ ਉਹਦੇ ਇਸ ਤਰ੍ਹਾਂ ਹੋਏ ਪਏ ਆ ਮੁੰਡੇ ਦੀ। ਉਹਨਾਂ ਨੇ ਮਤਲਬ ਮਾਰਿਆ ਉਹਨਾਂ ਨੇ ਮੁੰਡਾ ਸਾਡਾ।
ਤੁਸੀਂ ਕਿਹਾ ਕਿ ਨਿਹੰਗ ਸਿੰਘ ਆਪਣੇ ਆਪ ਹੀ ਜਿਹੜੇ ਪਿੰਡ ਦੇ ਵਿੱਚ ਆਏ ਸੀ, ਉਹਨਾਂ ਨੂੰ ਲੈ ਕੇ ਗਏ ਸੀ। ਜਦੋਂ ਉੱਥੇ ਨਸ਼ਾ ਛੁਡਾਊ ਕੈਂਪ ਦੇ ਵਿੱਚ ਲਿਜਾਇਆ ਜਾਂਦਾ ਤਾਂ ਇੱਕ ਜਿਹੜਾ ਹੈਗਾ ਕਾਗਜ਼
ਉੱਥੇ ਹੀ ਸਰ ਕੋਈ ਕੈਂਪ ਨਹੀਂ ਹੈਗਾ, ਉੱਥੇ ਗੁਰਦੁਆਰਾ ਹੈ ਇਕੱਲਾ।
ਜੀ।
ਉਹ ਮਤਲਬ ਕਹਿੰਦੇ ਆ ਅਸੀਂ ਇੱਕ ਸੇਵਾ ਹੀ ਕਰਦੇ ਆ, ਨਾ ਤਾਂ ਕੋਈ ਉਹ ਰਜਿਸਟਰਡ ਆ ਉਹ।
ਉਹ ਸਕੂਲ ਹੈ, ਗੁਰਦੁਆਰਾ ਨਹੀਂ।
ਸਕੂਲ ਹੈ ਕੋਈ ਵੀ ਨਸ਼ਾ ਛੁਡਾਊ ਕੇਂਦਰ ਨਹੀਂ ਹੈਗਾ ਮਤਲਬ ਉਹ।
ਜੀ। ਜਦੋਂ ਤੁਹਾਨੂੰ ਪਤਾ ਸੀ ਇਹ ਗੱਲ ਦਾ ਵੀ ਨਸ਼ਾ ਛੁਡਾਊ ਕੇਂਦਰ ਨੇ?
ਵਿਦਿਆਲਿਆ ਹੈ।
ਵਿਦਿਆਲੇ ਕਹਿੰਦੇ ਸੀ ਸਾਨੂੰ। ਮੇਰੀ ਤਾਂ ਫੋਨ ਤੇ ਮਤਲਬ ਗੱਲ ਹੋਈ ਸੀਗੀ, ਬਾਬਾ ਜਗਰੂਪ ਸਿੰਘ ਇੱਕ, ਉਹਨਾਂ ਨਾਲ ਗੱਲ ਹੋਈ ਹੈ ਮੇਰੀ ਕਈ ਵਾਰੀ।
ਜੀ। ਹੁਣ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਤੁਸੀਂ ਗਏ ਹੋ ਥਾਣੇ?
ਹਾਂਜੀ, ਥਾਣੇ ਅਸੀਂ ਗਏ ਸੀਗੇ। ਐਸਐਸਓ ਸਾਹਿਬ ਨੂੰ ਦਿੱਤੀ ਆ ਸਾਨੂੰ ਆਪਣਾ, ਕਹਿੰਦੇ ਕੋਈ ਚੱਕਰ ਨਹੀਂ ਵੀ ਜਿਹੜੀ ਕਾਰਵਾਈ ਕਰਾਂਗੇ ਅਸੀਂ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਨਸਾਫ ਚਾਹੀਦਾ। ਸਾਡਾ ਬੇਟਾ ਹਜੇ 19 ਸਾਲ ਦਾ, 18 19 ਸਾਲ ਦਾ, 20 ਸਾਲ ਦਾ ਵੀ ਨਹੀਂ ਹੋਇਆ।
ਇੱਕ ਕੱਲ ਨਵਦੀਪ ਸਿੰਘ ਨਾਂ ਦੇ ਨੌਜਵਾਨ ਦੀ nihalsinghwala ਮੌਤ ਹੋਈ ਹੈ ਸਰ, ਕਿਵੇਂ ਮੌਤ ਹੋਈ, ਕੀ ਕਾਰਨ?
ਇਹਦੇ ਵਿੱਚ ਜੀ ਕੱਲ੍ਹ ਆਪਣਾ ਰਣਦੀਪ ਸਿੰਘ ਵਾਸੀ ਮੀਨੀਆਂ ਵੱਲੋਂ ਬਿਆਨ ਲਿਖਾਇਆ ਗਿਆ, ਜਿਹਦੇ ਵਿੱਚ ਦੱਸਿਆ ਗਿਆ ਹੈ ਕਿ ਇੱਕ ਉਹਦਾ ਬ੍ਰਦਰ ਨਵਦੀਪ ਸਿੰਘ, ਜੋ ਕਿ ਪੱਤੋ ਵਿਦਿਆਲਿਆ ਵਿੱਚ ਜਿੱਥੇ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀਗਾ, ਉਹਦੇ ਵਿੱਚ ਦਾਖਲ ਕੀਤਾ ਗਿਆ ਸੀ। ਜੋ ਕੱਲ੍ਹ ਉਹਨਾਂ ਵੱਲੋਂ ਉਹਦਾ ਫੋਨ ਆਇਆ ਕਿ ਉਸਦੇ ਭਰਾ ਨੂੰ ਕੁੱਟਮਾਰ ਕੀਤੀ ਗਈ ਹੈ ਸੁਖਪਾਲ ਸਿੰਘ ਅਤੇ ਕੁਝ ਹੋਰ ਅਣਪਛਾਤੇ ਵਿਅਕਤੀ ਸੀ, ਜੋ ਦੌਰਾਨ ਕੁੱਟਮਾਰ ਕਰਨ ਤੋਂ ਬਾਅਦ ਹਸਪਤਾਲ ਵਿੱਚ ਉਹਦੀ ਡੈਥ ਹੋ ਚੁੱਕੀ ਹੈ ਜੀ।
ਇਹ ਕੁੱਟਮਾਰ ਕਿਉਂ ਕੀਤੀ ਜੀ?
ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਇਹ ਸੁਖਪਾਲ ਕੌਣ ਹੈ ਜੀ?
ਸੁਖਪਾਲ ਸਿੰਘ ਇੱਕ ਉੱਥੇ ਜੀ ਡੇਰਾ ਜੀ, ਉਹਦੇ ਵਿੱਚ ਮੁਖੀ ਹੈ ਜੀ ਇਹ।
ਇਹ ਨਿਹੰਗ ਨੇ?
ਹਾਂਜੀ।
ਇਹ ਇਹਨਾਂ ਵੱਲੋਂ ਹੀ ਕੁੱਟਮਾਰ ਕੀਤੀ ਗਈ ਹੈ?
ਇਹਨਾਂ ਵੱਲੋਂ ਮੇਨ ਐਲੀਗੇਸ਼ਨ ਇਹਨਾਂ ਵੱਲ ਲੱਗੇ ਵੀ ਜੀ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਗਜ਼ਾ ਮੰਗਣ ਭੇਜਿਆ ਸੀਗਾ, ਜਿਸ ਤੋਂ ਬਾਅਦ ਉਹਨੇ ਮੋਟਰਸਾਈਕਲ ਲੈ ਗਿਆ, ਉਸ ਤੋਂ ਬਾਅਦ ਫੋਨ ਕਰ ਦਿੱਤਾ ਗਿਆ ਜੀ ਪਰਿਵਾਰ ਨੇ ਇਹਨਾਂ ਨੂੰ।
ਹਾਂਜੀ, ਉਹ ਵੈਰੀਫਿਕੇਸ਼ਨ ਕਰ ਰਹੇ ਉਹਦੇ ਵਿੱਚ ਸਾਰੀ ਜੀ।
ਕਾਰਵਾਈ ਕੀ ਕੀਤੀ ਗਈ ਹੈ?
302 ਦਾ ਪਰਚਾ ਹੋ ਚੁੱਕਾ ਹੈ, 191 ਨੰਬਰ FIR ਜੀ ਕੱਲ੍ਹ, 302, 148 ਤੇ 149 ਜੀ।
ਕਿੰਨੇ ਜਣਿਆਂ ਤੇ ਪਰਚਾ ਹੋਇਆ ਜੀ?
ਬਾਈ ਨੇਮ ਸੁਖਪਾਲ ਸਿੰਘ ਸੁੱਖਾ ਤੇ ਬਾਕੀ ਅਣਪਛਾਤੇ ਵਿਅਕਤੀ ਹੈ ਜੀ।
ਇਹ ਸੁਖਪਾਲ ਸਿੰਘ ਕਦੋਂ ਤੋਂ ਨਸ਼ਾ ਛੁਡਾਊ ਕੇਂਦਰ ਚਲਾ ਰਹੇ ਸੀਗੇ ਜੀ ਜਿਹੜਾ?
ਇਹਦੀ ਵੈਰੀਫਿਕੇਸ਼ਨ ਕੱਲ੍ਹ ਚੱਲ ਰਹੀ ਜੀ ਹਾਲੇ ਜੀ।
ਇਹ ਲੀਗਲ ਸੀਗਾ ਕਿ ਇਲੀਗਲ ਸੀਗਾ ਸਰ?
ਨਹੀਂ, ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਦੇਖ ਰਹੇ।
ਸਰ, ਜਿਨ੍ਹਾਂ ਦੇ ਮਾਮਲਾ ਦਰਜ ਕੀਤਾ ਉਹ ਕੀ ਫੜ ਲਏ ਗਏ?
ਅਰੈਸਟ ਬਾਕੀ ਹੈ ਜੀ, ਅਰੈਸਟ ਜਾਰੀ ਜੀ, ਭਾਲ ਉਹਨਾਂ ਦੀ, ਫੜੇ ਜਾਣਗੇ ਜਲਦੀ ਜੀ।